ਤੁਸੀਂ ਦੇਖ ਰਹੇ ਹੋ ਪੰਜਾਬ today news channel, page P D X Samana. Channel ਨੂੰ ਕਰਿਓ ਸਬਸਕ੍ਰਾਈਬ, ਪੇਜ ਨੂੰ ਕਰਿਓ ਫੋਲੋ। ਜਿਹੜੀਆਂ ਤੁਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹੋ, ਸ਼ਹਿਰ ਸਮਾਣੇ ਮਾਜਰੀ ਗੁਰਦੁਆਰਾ ਗੁਰੂ ਰਵਿਦਾਸ ਸਥਾਨ ਦੀਆਂ ਨੇ, ਜਿੱਥੇ ਕਾਕਾ ਰਵਿੰਦਰਪ੍ਰੀਤ ਸਿੰਘ ਰਵੀ ਦੀ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ। ਇਸ ਖੂਨਦਾਨ ਕੈਂਪ ਦੇ ਵਿੱਚ ਬਹੁਤ ਜ਼ਿਆਦਾ ਨੌਜਵਾਨਾਂ ਨੇ ਹਿੱਸਾ ਲਿਆ। ਪ੍ਰਧਾਨ ਰਾਜ ਸਿੰਘ ਤੇ ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਜ਼ਿਆਦਾ ਇੱਥੇ ਪ੍ਰਬੰਧ ਕੀਤਾ ਗਿਆ। ਤੇ ਆਓ ਆਪਾਂ ਸੁਣਦੇ ਹਾਂ ਪ੍ਰਧਾਨ ਰਾਜ ਸਿੰਘ ਜੀ ਕੀ ਕਹਿ ਰਹੇ ਨੇ ਕੈਂਪ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਪ੍ਰਧਾਨ ਜੀ, ਜਿਹੜਾ ਅੱਜ ਤੁਸੀਂ ਇੱਥੇ ਇੱਕ ਸ- ਖੂਨਦਾਨ ਕੈਂਪ ਲਾਇਆ, ਇਹ ਕਿਹਦੀ ਯਾਦ ਵਿੱਚ ਲਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਦੇ ਮਾਧਿਅਮ ਰਾਹੀਂ ਇਹ ਜਿਹੜਾ ਅੱਜ ਦਾ ਵਿਸ਼ਾ ਹੈ, ਇਹ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਕੁਝ ਸਮਾਂ ਪਹਿਲਾਂ ਮੇਰੇ ਨੌਜਵਾਨ ਭਤੀਜੇ ਦੀ ਡੈਥ ਹੋ ਗਈ ਸੀ ਔਰ ਮੇਰਾ ਪਰਿਵਾਰ ਬੜਾ ਗਮਗੀਨ ਸੀ ਕਿ ਜੋ ਦੀਵਾਲੀ ਦਾ ਤਿਉਹਾਰ ਆ ਰਿਹਾ ਹੈ ਤੇ ਉਸ ਨੂੰ ਬੜਾ ਮਾਯੂਸੀ ਨਾਲ ਤੱਕ ਰਿਹਾ ਸੀ। ਤੇ ਉਸ ਬੱਚੇ ਦਾ ਅੱਜ ਜਿਹੜਾ ਹੈ ਜਨਮ ਦਿਨ ਸੀ। ਉਸ ਦੇ ਜਨਮ ਦਿਨ ਦੇ ਉੱਤੇ ਜਿੰਨੇ ਵੀ ਸਾਡੇ ਸੱਜਣ ਮਿੱਤਰ, ਭੈਣ ਭਰਾ, ਰਿਸ਼ਤੇਦਾਰ, ਤਿਉਹਾਰ ਤੋਂ ਪਹਿਲਾਂ ਸਾਰਿਆਂ ਨੂੰ ਉਸ ਦੇ ਜਨਮ ਦਿਨ ਦੇ ਉੱਤੇ ਸੱਦਾ ਦਿੱਤਾ ਗਿਆ ਔਰ ਉਸ ਦੀ ਯਾਦ ਦੇ ਵਿੱਚ ਮੇਰੇ ਭਰਾ ਹਾਕਮ ਸਿੰਘ ਮੋਹਣੀ, ਮੇਰੇ ਛੋਟੇ ਭਾਈ ਨੇ ਔਰ ਅਸੀਂ ਪਰਿਵਾਰ ਵੱਲੋਂ ਰਲ ਕੇ ਉਸ ਬੱਚੇ ਦੀ ਯਾਦ ਵਿੱਚ ਇੱਕ ਇੱਥੇ ਮੇਨ ਡਿਉਢੀ ਹੈ ਜੋ ਲੰਗਰ ਹਾਲ ਦੀ, ਉਹ ਬਣਾਈ ਔਰ ਇਕਵੰਜਾ ਹਜ਼ਾਰ ਰੁਪਈਆ ਉਸ ਵਿੱਚ ਪਰਿਵਾਰ ਵੱਲੋਂ ਯੋਗਦਾਨ ਪਾਇਆ। ਔਰ ਉਸ ਬੱਚੇ ਦੀ ਜਨਮ ਦਿਨ ਦੇ ਉੱਤੇ ਅਸੀਂ ਅੱਜ ਇੱਕ ਖੂਨਦਾਨ ਕੈਂਪ ਲਾਇਆ। ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਤੋਂ ਜੋ ਟੀਮ ਆਈ ਸੀ, ਉਹਨਾਂ ਤੋਂ ਸੈਂਕਸ਼ਨ ਲਈ ਗਈ ਔਰ ਕਾਫੀ ਸਾਰੇ ਸੱਜਣਾਂ ਨੇ ਉਸ ਦੇ ਵਿੱਚ ਯੋਗਦਾਨ ਪਾ ਕੇ ਧੰਨਵਾਦੀ ਬਣਾਇਆ। ਔਰ ਇਸ ਦਾ ਵਿਸ਼ਾ ਸਿਰਫ ਇੱਕੋ ਹੀ ਸੀ ਗਿਆ ਕਿ ਉਸ ਬੱਚੇ ਦੀ ਯਾਦ ਵਿੱਚ ਜੋ ਕੈਂਪ ਲਾਇਆ ਹੈ, ਜੋ ਇਹ ਖੂਨ ਹੈ ਕਿਸੇ ਲੋੜਵੰਦ ਨੂੰ ਜਿਹੜਾ ਹੈ ਦਿੱਤਾ ਜਾਵੇ ਤਾਂ ਕਿ ਕਿਸੇ ਦੀ ਅਜਾਈਂ ਮੌਤ ਨਾ ਜਾਵੇ। ਅੱਜ ਦਾ ਜਿਹੜਾ ਮਕਸਦ ਸੀ, ਇਹ ਸੀ।
ਮ- ਪ੍ਰਧਾਨ ਸਾਹਿਬ ਜੀ, ਇਹ ਕਿੰਨਾ ਕੁ ਅੱਜ ਖੂਨਦਾਨ ਕ- ਕੀਤਾ ਨੌਜਵਾਨਾਂ ਨੇ?
ਅੱਜ ਸਮਾਂ ਟੀਮ ਕੋਲੇ ਘੱਟ ਸੀ ਤੇ ਡੇਢ ਸੌ ਦੇ ਕਰੀਬ ਨੌਜਵਾਨ ਆਏ ਸੀ ਔਰ ਸੱਠ ਜਿਹੜਾ ਹੈਗਾ ਅ, ਬੰਦਿਆਂ ਦਾ ਖੂਨ ਜਿਹੜਾ ਹੈ ਨੌਜਵਾਨਾਂ ਦਾ, ਉਹ ਦਿੱਤਾ ਗਿਆ। ਬਾਕੀ ਕੁਛ ਟੀਮ ਨੂੰ ਵੀ ਕਾਹਲੀ ਸੀ ਔਰ ਜਿਹੜਾ ਹੈ ਕੁਝ ਸਮਾਂ ਜ਼ਿਆਦਾ ਹੋ ਗਿਆ ਸੀ ਤੇ ਇਸ ਕਰਕੇ ਅੱਜ ਸੱਠ ਜਿਹੜਾ ਹੈਗਾ ਯੂਨਿਟ ਖੂਨ ਹੈ ਜਿਹੜਾ ਇੱਥੇ ਦਾਨ ਕੀਤਾ ਗਿਆ ਜੋ ਲੋੜਵੰਦਾਂ ਲਈ ਰਜਿੰਦਰਾ ਹਸਪੀਟਲ ਦੀ ਟੀਮ ਲੈ ਕੇ।
ਅੱਗੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਪ੍ਰਧਾਨ ਸਾਹਿਬ ਜੀ ਤੁਸੀਂ ਸਮਾਜ ਨੂੰ, ਲੋਕਾਂ ਨੂੰ ਜਾਂ ਆਪਣੇ ਸ਼ਹਿਰ ਦੇ ਵਿੱਚ ਵੀ ਹੋਰ ਲੋਕ ਇਹਦੇ ਨਾਲ ਜੁੜ ਸਕਣ, ਵੀ ਅੱਗੇ ਕਿਸੇ ਦੀ ਜਾਨ ਬਚ ਸਕੇ, ਕੀ ਕਹਿਣਾ ਚਾਹੁੰਦੇ ਹੋ?
ਅੱਗੇ ਇਹੀ ਮੈਸੇਜ ਹੈ ਜੀ, ਦੁੱਖ ਸੁੱਖ ਜਿਸ ਤਰ੍ਹਾਂ ਕਿ ਸਾਡਾ ਬੱਚਾ ਐਕਸੀਡੈਂਟ ਵਿੱਚ ਗਿਆ ਔਰ ਸਮੇਂ ਸਿਰ ਹਸਪੀਟਲ ਨਹੀਂ ਪਹੁੰਚ ਸਕਿਆ, ਤੇ ਜੇ ਉਸ ਨੂੰ ਇਹ ਸਹੂਲਤਾਂ ਸਮੇਂ ਸਿਰ ਮਿਲ ਜਾਂਦੀਆਂ, ਐਂਬੂਲੈਂਸ ਮਿਲ ਜਾਂਦੀ, ਖੂਨ ਮਿਲ ਜਾਂਦਾ, ਸ਼ਾਇਦ ਉਸ ਦੀ ਜਾਨ ਬਚ ਜਾਂਦੀ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਸਮੁੱਚੇ ਸਮਾਜ ਨੂੰ, ਸਮੁੱਚੀਆਂ ਸੰਸਥਾਵਾਂ ਨੂੰ ਬੇਨਤੀ ਕਰਦਾ ਕਿ ਜਿੱਥੇ ਆਪਾਂ ਪਕੌੜਿਆਂ ਦੇ ਲੰਗਰ, ਅੱਜ ਕੱਲ੍ਹ ਗੁਰਦੁਆਰਿਆਂ ਵਿੱਚ ਵੀ ਬ੍ਰੈਡਾਂ ਦੇ ਲੰਗਰ ਲੱਗਣੇ ਸ਼ੁਰੂ ਹੋ ਗਏ, ਪੀਜ਼ਾ ਲੱਗਣਾ ਸ਼ੁਰੂ ਹੋ ਗਿਆ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਕੀਤਾ ਜਾਵੇ ਔਰ ਜਿਹੜਾ ਲੰਗਰ ਹੈ ਉਹ ਖੂਨ ਦਾਨ ਜਿਹੜਾ ਹੈ ਸਭ ਤੋਂ ਵੱਡਾ ਦਾਨ ਹੈ। ਲੰਗਰ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਲੰਗਰ ਦਾ ਵਿਰੋਧੀ ਹਾਂ, ਲੋੜ ਅਨੁਸਾਰ ਲੰਗਰ ਹੈ ਜੋ ਮਰਿਆਦਾ ਅਨੁਸਾਰ ਚੱਲਣਾ ਚਾਹੀਦਾ, ਪਰ ਜਿਹੜਾ ਖੂਨ ਦਾਨ ਹੈ ਉਹ ਸਭ ਤੋਂ ਵੱਡਾ ਦਾਨ ਹੈ ਕਿ ਕਿਸੇ ਦੀ ਜਾਨ ਜਿਹੜੀ ਹੈ ਉਸ ਨੂੰ ਬਚਾਇਆ ਜਾ ਸਕਦਾ ਹੈ। ਮੈਂ ਸਮੁੱਚੀਆਂ ਸੰਸਥਾਵਾਂ ਨੂੰ ਇਹ ਬੇਨਤੀ ਕਰਾਂਗਾ ਕਿ ਹਰ ਸੰਸਥਾ ਜਿਹੜੀ ਹੈ ਉਹ ਸਾਲ ਵਿੱਚ ਜਿਹੜਾ ਦੋ ਵਾਰੀ ਘੱਟੋ ਘੱਟ ਛੇ ਮਹੀਨੇ ਬਾਅਦ ਇਹ ਪ੍ਰੋਗਰਾਮ ਰੱਖੇ ਕਿ ਆਪਾਂ ਲੋੜਵੰਦਾਂ ਦੀ ਮਦਦ ਜਿਹੜੀ ਹੈ ਆਪਾਂ ਖੂਨ ਦਾਨ ਕਰਕੇ ਕਈਆਂ ਦੀਆਂ ਜਿਹੜੀਆਂ ਜਾਨਾਂ ਨੇ ਉਹ ਬਚਾ ਸਕਦੇ ਹਾਂ। ਮੇਰਾ ਇਹ ਜਿਹੜੀ ਬੇਨਤੀ ਹੈ।
ਧੰਨਵਾਦ ਜੀ। ਖੂਨਦਾਨ ਕੈਂਪ ਦੀ ਸਮਾਪਤੀ ਤੋਂ ਬਾਅਦ ਸਰਬੱਤ ਦੇ ਭਲੇ ਦੀ ਅਰਦਾਸ ਲਈ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਇੱਥੇ ਕੀਤੇ ਗਏ, ਜਿਸ ਵਿੱਚ ਇੱਕੀ ਅਕਤੂਬਰ ਨੂੰ ਦੀਵਾਲੀ ਬੰਦੀ ਛੋੜ ਦਿਵਸ ਨੂੰ ਮੁੱਖ ਰੱਖਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਆਓ ਤੁਹਾਨੂੰ ਅਗਲੀਆਂ ਤਸਵੀਰਾਂ ਵੀ ਸਾਂਝੀਆਂ ਕਰਾਉਂਦੇ ਹਾਂ।
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ।
ਕਥੇ ਕਥ ਦੇਖਾ ਮੈਂ ਅਕਥ ਨਾ ਕਥਨਾ ਜਾਈ। ਜੋ ਤੁਧ ਭਾਵੈ ਸੋਈ ਆਖਾਂ, ਤਿਲ ਤੇਰੀ ਵਡਿਆਈ।
ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ।